ਸਤਿ ਸ੍ਰੀ ਅਕਾਲ ਜੀ। VIRASAT MODEL ATTINDER GILL YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ ਉੱਪਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਹੈ ਜੀ। ਆਹ ਹੈਗੀ ਸਰ੍ਹੋਂ। ਸਰ੍ਹੋਂ ਆਈ ਹੈ ਮਾਝੇ 'ਚੋਂ। ਇਹ ਹਰ ਵਾਰੀ ਸਰ੍ਹੋਂ ਮਾਝੇ 'ਚੋਂ ਆਉਂਦੀ ਆ ਅਤੇ ਆਪਾਂ ਸਰ੍ਹੋਂ ਦਾ ਕਢਾਉਣੇ ਤੇਲ। ਥੋੜ੍ਹੀ ਸਫਾਈ ਕਰਨ ਵਾਲੀ ਇਹਦੀ, ਲਾ ਕੇ ਛਾਣਾ ਛੂਣਾ ਇਹਨੂੰ ਛੱਜ ਨਾਲ ਛੱਟ ਛੁੱਟ ਕੇ ਫਿਰ ਤੇਲ ਬਣਾਉਣੇ ਆ ਇਹਦਾ। ਸਰ੍ਹੋਂ ਦਾ ਤੇਲ ਜਿਹੜਾ ਆਪਦਾ ਘਰ ਦਾ, ਉਹਦੇ ਨਾਲ ਦੀ ਰੀਸ ਹੀ ਨਹੀਂ ਗੀ। ਸਰ੍ਹੋਂ ਲੈ ਕੇ ਆਪਾਂ ਇੱਥੇ ਆ ਗਏ ਹਾਂ ਕੋਹਲੂ 'ਤੇ ਤੇਲ ਕਢਾਉਣ ਵਾਸਤੇ। ਪੈ ਗਈ ਸਾਰੀ? ਸਾਰੀ ਪੈ ਗਈ। ਇਹ ਸਾਥੀਓ, ਪਹਿਲੀ ਵਾਰ ਤਾਂ ਇਸ ਤਰ੍ਹਾਂ ਦੀ ਆਉਂਦੀ ਹੈ, ਇਹ ਦੋ ਤਿੰਨ ਵਾਰ ਕੱਢਣੀ ਪੈਂਦੀ ਆ। ਸਰ੍ਹੋਂ ਦੀ ਖਲ, ਇਹਨੂੰ ਕਹਿੰਦੇ ਕੋਹਲੂ। ਇਹ ਆ ਸਾਥੀਓ ਕੋਹਲੂ ਤੇਲ ਕੱਢਣ ਵਾਲਾ, ਤੇ ਆਹ ਥੱਲੇ ਇਹਦੇ ਪੀਪੇ ਲੱਗੇ ਆ ਤੇ ਉਹ ਛਾਣੇ 'ਚ ਫਿਰ ਤੇਲ ਬੂੰਦ ਬੂੰਦ ਕਰਕੇ ਥੱਲੇ ਫਿਰ ਛਾਣ ਕੇ ਆਈ ਜਾਂਦਾ। ਇਹਦੇ ਵਿੱਚ ਆ ਸਰ੍ਹੋਂ ਪਾਉਂਦੇ ਆ। ਪਹਿਲਾਂ ਇੱਥੋਂ ਸ਼ੁਰੂ ਹੁੰਦੀ ਸਟੇਜ ਇਹਦੀ, ਇਸ ਤੋਂ ਬਾਅਦ ਫਿਰ ਥੱਲੇ ਹੌਲੀ ਹੌਲੀ ਫਿਰ ਖਲ ਬਣਦੀ ਹੈ, ਖਲ ਤੋਂ ਫਿਰ ਅਗਾਂਹ ਤੇਲ ਨਿਕਲਦਾ। ਤੇ ਆਹ ਵੀ ਹੁਣ ਇਹਨੂੰ ਪਹਿਲਾ ਪ੍ਰੋਸੈਸ ਜਿਹੜਾ ਉਹ ਸ਼ੁਰੂ ਹੋ ਗਿਆ। ਇਹ ਪਟੇ ਲੱਗੇ ਆ। ਨਵੀਂ ਪੀੜ੍ਹੀ ਨੂੰ ਤਾਂ ਨਹੀਂ ਪਤਾ, ਪੁਰਾਣੇ ਬਜ਼ੁਰਗਾਂ ਦਾ ਪਤਾ ਸਾਰਾ।
ਇੱਥੋਂ ਫਿਰ ਇਹਦੇ 'ਚ ਆ ਜਾਂਦੀ ਆ ਸਰ੍ਹੋਂ, ਉੱਥੋਂ ਇੱਧਰ 2 ਨੰਬਰ 'ਤੇ ਆਉਂਦੀ ਇੱਥੇ। ਇਹ ਤੋਂ ਬਾਅਦ ਆ ਖਲ ਬਣੀ ਜਾਂਦੀ ਆ ਤੇ ਖਲ ਵੀ ਘੱਟੋ ਘੱਟ ਪਹਿਲੀ ਵਾਰ ਸਰ੍ਹੋਂ, ਤਿੰਨ ਚਾਰ ਵਾਰ ਖਲ, ਫਿਰ ਜਾ ਕੇ ਪ੍ਰੋਪਰ ਤੇਲ ਨਿਕਲਦਾ।
ਆਹ ਹੁਣ ਉਹਨੇ ਫਿਰ ਪਾਤੀ ਹੈ ਸਰ੍ਹੋਂ।
ਦੀ ਖਲ, ਜਿੱਥੇ ਪਹਿਲਾਂ ਸਰ੍ਹੋਂ ਪਾਈ ਸੀ, ਹੁਣ ਸਰ੍ਹੋਂ ਦੀ ਖਲ। ਇਹ ਪ੍ਰੋਸੈਸ ਵਾਰ ਵਾਰ ਚੱਲਦਾ। ਪਹਿਲੀ ਵਾਰ ਤਾਂ ਤੇਲ ਬਿਲਕੁਲ ਥੋੜ੍ਹਾ ਨਾ ਮਾਤਰ ਹੀ ਨਿਕਲਦਾ। ਹੌਲੀ ਹੌਲੀ ਫਿਰ ਜਿਵੇਂ ਗੰਨੇ ਦੇ ਵਿੱਚੋਂ ਰਸ ਕੱਢਦੇ ਆ, ਉਸੇ ਤਰ੍ਹਾਂ ਹੀ ਤਿੰਨ ਚਾਰ ਵਾਰੀ ਕਰਨਾ ਪੈਂਦਾ ਇਹ ਪ੍ਰੋਸੈਸ ਸਾਰਾ, ਇਸੇ ਤਰ੍ਹਾਂ ਹੀ ਲਗਾਤਾਰ, ਫੇਰ ਜਾ ਕੇ ਪੂਰਾ ਪ੍ਰੋਪਰ ਤੇਲ ਨਿਕਲਦਾ ਤੇ ਖਲ ਵੀ ਫੇਰ ਬਕਾਇਦਾ ਪੂਰੀ ਸਹੀ ਬਣਦੀ। ਤੁਹਾਨੂੰ ਦਿਖਾਉਂਦੇ ਹਾਂ ਨਾਲੋਂ ਨਾਲ। ਆਹ ਹੁਣ ਦੁਬਾਰਾ ਫਿਰ ਉਹ ਪਾਉਣ ਲੱਗਾ, ਫਿਰ ਉਹਨੇ ਖਲ ਪਾਤੀ ਆ। ਕਿੰਨੇ, ਤਿੰਨ ਵਾਰੀ ਪਾਉਣੀ ਆਪਾਂ ਘੱਟੋ ਘੱਟ? ਚਾਰ ਵਾਰੀ, ਚਾਰ ਵਾਰੀ ਪਾਉਣੀ ਪੈਂਦੀ ਆ ਕਹਿੰਦਾ। ਚਾਰ ਵਾਰ ਕਢਾ ਕੇ ਵਾਰ ਵਾਰ ਫੇਰ ਜਾ ਕੇ ਤੇਲ ਨਿਕਲਦਾ ਇਹਦੇ ਵਿੱਚੋਂ। ਤੇ ਚਾਰ ਵਾਰ ਸਰ੍ਹੋਂ ਜਿਹੜੀ ਪਾਉਣੀ ਪੈਂਦੀ ਆ, ਸਰ੍ਹੋਂ ਦੀ ਜਿਹੜੀ ਆ, ਪਹਿਲਾਂ ਸਰ੍ਹੋਂ ਫਿਰ ਖਲ, ਪਹਿਲੀ ਵਾਰ ਸਰ੍ਹੋਂ, ਤਿੰਨ ਵਾਰ ਖਲ, ਚੌਥੀ ਵਾਰ ਪਾ ਕੇ ਤੇ ਫੇਰ ਗੱਲ ਬਣਦੀ ਆ, ਫੇਰ ਤੇਲ ਪੂਰਾ ਪ੍ਰੋਪਰ ਨਿਕਲਦਾ ਇਹਦੇ ਚੋਂ। ਇਹ ਤੋਂ ਫਿਰ ਇੱਧਰ ਆ ਜਾਂਦੇ ਆ, ਇੱਧਰ, ਇੱਧਰੋਂ ਥੱਲੇ, ਫਿਰ ਇੱਧਰ। ਲਾਈਟ ਗਈ, ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ ਆਪਣਾ ਤੇ ਲਾਈਟ ਚਲੀ ਗਈ। ਤੁਹਾਨੂੰ ਦਿਖਾਉਂਦੇ ਨਾਲੋਂ ਨਾਲ। ਜਨਰੇਟਰ ਤਾਂ ਨਹੀਂ ਹੈਗਾ? ਕਿੰਨਾ ਕੰਮ ਰਹਿ ਗਿਆ ਆਪਣਾ?
ਬਸ ਇੱਕ ਵਾਰੀ ਹੋਰ ਪਾਉਣਾ ਸੀ, ਬਸ ਬਾਕੀ ਲਾ।
ਪੁੱਛੀਏ ਫੋਨ ਕਰਕੇ ਇਹਨਾਂ ਨੂੰ।
ਲਾਈਟ ਆ ਗਈ ਆ।
ਰੱਖਿਆ ਕਿ ਨਹੀਂ?
ਪਹਿਲੋਂ ਪੱਟੇ ਲਾਹ ਤੇ ਸੀ ਇਹਨੇ, ਦੁਬਾਰਾ ਪੱਟੇ ਫਿਰ ਚੜ੍ਹਾਏ ਆ। ਕੰਮ ਵੀ ਖਤਰੇ ਤੋਂ ਖਾਲੀ ਨਹੀਂ ਗਾ, ਅਣਜਾਣ ਬੰਦਾ ਤਾਂ ਮੁਸ਼ਕਲ ਹੀ ਕਰ ਸਕਦਾ। ਹੁਣ ਆਹ ਚੜ੍ਹਾ ਤਾ, ਪੱਟਾ ਚੜ੍ਹਾ ਤਾ ਸੀ ਇੱਥੇ। ਸੋ ਪਿਆਰੇ ਦਰਸ਼ਕੋ, ਸਾਡੇ ਇਸ YouTube channel Virasat model Atinder Gill ਨੂੰ ਸਬਸਕ੍ਰਾਈਬ ਕਰੋ ਜੀ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਆਪਣੇ ਸੱਜਣਾ, ਸਨੇਹੀਆਂ ਤੇ ਰਿਸ਼ਤੇਦਾਰਾਂ, ਪਰਿਵਾਰਕ ਮੈਂਬਰਾਂ ਨੂੰ ਸਬਸਕ੍ਰਾਈਬ ਕਰਾਓ ਜੀ। ਸਾਡੇ ਵਲੌਗ ਨੂੰ ਸ਼ੇਅਰ ਕਰੋ ਜੀ, ਲਾਈਕ ਕਰੋ ਤੇ ਆਪਣੀਆਂ ਕੀਮਤੀ ਜਿਹੜੀਆਂ ਟਿੱਪਣੀਆਂ, ਆਪਣੇ ਕੀਮਤੀ ਸੁਝਾਅ ਸਾਡੇ ਨਾਲ ਸਾਂਝੇ ਕਰੋ ਜੀ। ਆਪ ਜੀ ਦਾ ਸਾਰੇ ਹੀ ਦੇਖਣ ਵਾਲੇ ਸਤਿਕਾਰਯੋਗ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ, thanks. ਦੋਸਤੋ, ਹੁਣ ਜਿਹੜੀ ਖਲ ਬਣੂਗੀ, ਹੁਣ ਆਹ ਵਧੀਆ ਬਣ ਰਹੀ ਖਲ, ਅਸਲ ਖਲ ਹੁਣ ਆਹ ਬਣ ਰਹੀ ਹੈ। ਇਸ ਤੋਂ ਪਹਿਲਾਂ ਤਾਂ ਉਹ ਪ੍ਰੋਸੈਸ ਦਾ ਹਿੱਸਾ ਹੀ ਸੀਗਾ। ਇਹ ਆ ਸਰ੍ਹੋਂ ਦੀ ਖਲ ਤੇ ਥੱਲੇ ਜਿਹੜਾ ਉਹ ਛਾਨਣੇ ਦੇ ਵਿੱਚ ਦੀ ਤੇਲ ਆ ਜਾਊਗਾ ਆਪਣਾ ਘਰ ਦੀ ਵਰਤੋਂ ਵਾਸਤੇ। ਸਰ੍ਹੋਂ ਦੀ ਖਲ ਵੀ ਬਹੁਤ ਵਧੀਆ ਤੇ ਤੇਲ ਵੀ ਆਪਦੀ ਸਰ੍ਹੋਂ ਦਾ। ਲਾਸਟ ਵਾਰ ਜਿਹੜਾ ਪਾ ਰਿਹਾ ਉਹ ਜਿਹੜੀ ਮਾੜੀ ਮੋਟੀ ਜਿਹੜਾ ਹੈਗਾ ਕਚਰਾ ਵਚਰਾ ਆਸੇ ਪਾਸੇ ਹੋ ਕੇ ਆਇਆ ਹੁੰਦਾ ਖਲ ਦਾ ਡਿੱਗਿਆ, ਉਹ ਵੀ ਪਾਊਗਾ ਵਿੱਚ ਹੁਣ। ਛਾਨਣੇ ਦੇ ਵਿੱਚੋਂ ਦੋਸਤੋ ਆਹ ਤੇਲ ਨਿਕਲ ਰਿਹਾ ਥੱਲਿਓਂ, ਥੱਲੇ ਪੀਪਿਆਂ ਦੇ ਵਿੱਚ ਪੈ ਰਿਹਾ ਤੇਲ ਸਰ੍ਹੋਂ ਦਾ।
ਦੋਸਤੋ, ਜਿਹੜੀ ਆਪਾਂ ਸਰ੍ਹੋਂ ਲੈ ਕੇ ਆਂਦੀ ਸੀ, ਉਹ ਪ੍ਰੋਸੈਸ ਪੂਰਾ ਹੋ ਗਿਆ। ਆ ਵੇਖੋ, ਹੁਣ ਸਾਰਾ ਭਾਂਡਾ ਹੋ ਗਿਆ ਖਾਲੀ। ਜਿਹੜੀ ਆਪਾਂ ਸਰ੍ਹੋਂ ਪਾਈ ਸੀ, ਸਰ੍ਹੋਂ ਤੋਂ ਬਾਅਦ ਖਲ ਬਣੀ ਸੀ, ਖਲ ਤੋਂ ਬਾਅਦ ਫਿਰ ਦੁਬਾਰਾ ਖਲ ਪਾਈ, ਫਿਰ ਖਲ ਪਾਈ, ਤਿੰਨ ਚਾਰ ਵਾਰੀ ਪ੍ਰੋਸੈਸ ਤੋਂ ਬਾਅਦ ਫਿਰ ਉਹ ਤੇਲ ਨਿਕਲਿਆ ਪੂਰਾ ਸ਼ੁੱਧ ਸਰ੍ਹੋਂ ਦਾ ਅਤੇ ਨਾਲ ਹੀ ਬਣ ਗਈ ਖਲ। ਹੁਣ ਆਪਾਂ ਭਾਂਡਾ ਲਿਆਂਦਾ ਸੀ ਡੋਲਣੀ, ਉਹ ਚੱਕ ਕੇ ਅਤੇ ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਤੇਲ। ਦੋਸਤੋ, ਜਿਹੜੀ ਖਲ ਬਣ ਗਈ ਸੀ, ਉਹ ਆਪਾਂ ਬੋਰੀ 'ਚ ਪਾ ਲਈ ਆ ਅਤੇ ਬਾਕੀ ਹੁਣ ਆਪਾਂ ਤੇਲ ਪਾਉਂਦੇ ਹਾਂ। ਮਾਝੇ ਦੀ ਜਰਖੇਜ਼ ਧਰਤੀ ਤੋਂ ਆਈ ਸਰ੍ਹੋਂ ਮਾਲਵੇ ਵਿੱਚ, ਅਤੇ ਆਪਾਂ ਕਢਵਾਇਆ ਸਰ੍ਹੋਂ ਦਾ ਤੇਲ। ਮੇਰੇ ਪਰਮ ਸਤਿਕਾਰਯੋਗ ਮਾਤਾ ਜੀ, ਬੀਬੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਹਰ ਵਾਰੀ ਆਪਦਾ ਪਿਆਰ ਸਾਨੂੰ ਲੁਟਾਉਂਦੇ ਹੋ। ਪਰਮਾਤਮਾ ਕਰੇ ਤੁਸੀਂ ਖੁਸ਼ੀਆਂ ਮਾਣੋ, ਤੰਦਰੁਸਤ ਰਹੋ। ਤੇਲ ਆਪਾਂ ਕਢਵਾ ਲਿਆ, ਤਾਂ ਮਾਤਾ ਜੀ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ।
8 ਕਿਲੋ ਆ, ਬਸ ਠੀਕ ਹੈ, ਰੱਖ ਲੈ ਕੋਲੇ। ਆਹ ਹੈਗੀ ਆ ਬੂਟਿਆਂ ਵਾਸਤੇ ਆਪਾਂ ਖਾਦ ਵਾਸਤੇ।